ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਣਕ ਦੀ ਵੈਰਾਈਟੀ ਕਰਨ ਸਵਾਨੀ D B W ਤਿੰਨ ਸੌ ਸਤਾਈ ਬਾਰੇ। ਜਿਹੜੀ D B W ਤਿੰਨ ਸੌ ਸਤਾਈ ਹੈ ਵੈਰਾਈਟੀ ਹੈ, ਇਹ I C A R, Indian Institute of Wheat and Barley Research, Karnal, ਇਹਦੇ ਵੱਲੋਂ ਇਹ ਵੈਰਾਈਟੀ ਹੈ ਜਿਹੜੀ ਤਿਆਰ ਕੀਤੀ ਗਈ ਹੈ ਜੀ। ਇਹਦੀਆਂ ਸਿਫਾਰਸ਼ਾਂ ਨੇ ਜਿਹੜੀਆਂ ਇਹਦੀਆਂ ਕੀਤੀਆਂ ਗਈਆਂ ਨੇ, ਜਿਹਦੀਆਂ ਵਿਸ਼ੇਸ਼ਤਾਵਾਂ ਨੇ, ਉਹ ਆਪਾਂ ਉਹਦੇ ਬਾਰੇ ਗੱਲਾਂ ਕਰਦੇ ਹਾਂ। ਇਹਦੀ ਪਹਿਲੀ ਵਿਸ਼ੇਸ਼ਤਾ ਜਿਹੜੀ ਇਹਦੀ ਬੱਲੀ ਨਿਕਲਣ ਦਾ ਜਿਹੜਾ ਟਾਈਮ ਹੈ ਉਹ ਕਿੰਨੇ ਦਿਨਾਂ ਤੋਂ ਆ, ਤਾਂ ਜਿਹੜਾ ਔਸਤ ਇਹਦਾ ਅਠਾਨਵੇਂ ਦਿਨਾਂ 'ਤੇ ਇਹਦੀ ਬੱਲੀ ਨਿਕਲ ਆਉਂਦੀ ਹੈ ਜੀ। ਪੱਕਣ ਦੇ ਦਿਨ ਨੇ ਜਿਹੜੇ ਜੀ ਇੱਕ ਸੌ ਪਚਵੰਜਾ ਦਿਨਾਂ 'ਤੇ ਇਹ ਵੈਰਾਈਟੀ ਪੱਕ ਜਾਂਦੀ ਹੈ ਅਤੇ ਜਿਹੜੀ ਇਹਦੀ ਪੌਦੇ ਦੀ ਉਚਾਈ ਹੈ ਉਹ ਅਠਾਨਵੇਂ ਸੈਂਟੀਮੀਟਰ ਹੈ ਅਤੇ ਇਹਦੇ ਹਜ਼ਾਰ ਦਾਣਿਆਂ ਦਾ ਭਾਰ ਆ ਜਿਹੜਾ ਤਾਂ ਉਹ ਅਠਤਾਲੀ ਗ੍ਰਾਮ ਹੈ ਜੀ। ਇਸ ਤੋਂ ਇਲਾਵਾ ਇਹ ਜਿਹੜੀ ਵੈਰਾਈਟੀ ਹੈ ਇਹ ਅਗੇਤੀ ਬਿਜਾਈ 'ਚ ਵਧੀਆ ਕਾਮਯਾਬ ਆ ਜੀ, ਬਹੁਤ ਚੰਗਾ ਝਾੜ ਦਿੱਤਾ ਜੀ ਇਹ ਵੈਰਾਈਟੀ ਨੇ ਅਤੇ ਦ ਦਰਮਿਆਨੀ ਜਿਹੜੀ ਬਿਜਾਈ ਆ ਉਹਦੇ 'ਚ ਵੀ ਇਹਨੇ ਰਿਕਾਰਡ ਜਿਹੜਾ ਝਾੜ ਦਿੱਤਾ ਜੀ। ਇਸ ਤੋਂ ਇਲਾਵਾ ਜਿਹੜੀ ਇਹਦੀ ਬਿਜਾਈ ਆ, ਅਗੇਤੀ ਬਿਜਾਈ ਆ, ਵੀਹ ਅਕਤੂਬਰ ਤੋਂ ਪੰਜ ਨਵੰਬਰ ਦੇ ਵਿਚਕਾਰ ਕਰ ਦੇਣੀ ਚਾਹੀਦੀ ਹੈ ਅਤੇ ਜਿਹੜੀ ਦੂਸਰੀ ਆ ਦਰਮਿਆਨੀ ਨੋਰਮਲ ਬਿਜਾਈ ਜਿਹੜੀ ਉਹ ਪੰਜ ਤੋਂ ਪੰਦਰਾਂ ਨਵੰਬਰ ਦੇ ਵਿਚਕਾਰ ਕਰਨੀ ਚਾਹੀਦੀ ਹੈ। ਇਸ ਤੋਂ ਇਹਨੂੰ ਲੇਟ ਨਹੀਂ ਕਰਨਾ ਚਾਹੀਦਾ ਜੀ। ਇਸ ਤੋਂ ਇਲਾਵਾ ਜਿਹੜਾ ਝਾੜ ਹੁੰਦਾ ਜੀ ਉਹ ਜ਼ਿਆਦਾਤਰ ਤਾਂ ਮੌਸਮ 'ਤੇ ਹੀ ਨਿਰਭਰ ਕਰਦਾ ਹੈ। ਤਾਂ ਆਪਾਂ ਇਹਦੇ ਅੱਗੇ ਹੋਰ ਗੱਲਾਂ ਕਰਦੇ ਜੀ ਇਸ ਵੈਰਾਈਟੀ ਬਾਰੇ। ਤਾਂ ਇਹ ਜਿਹੜੀ ਵੈਰਾਈਟੀ ਹੈ ਇਹਦੀਆਂ ਜਿਹੜਾ ਹੋਰ ਦੂਸਰੀਆਂ ਵੈਰਾਈਟੀਆਂ ਨੇ ਇਹਨਾਂ ਨੇ ਕੰਪੈਰੀਜ਼ਨ ਕੀਤਾ ਹੋਇਆ ਜਿਹਦਾ, ਤਾਂ ਜਿਹੜਾ ਇਹਦਾ ਔਸਤ ਉਪਜ ਹੈ ਉਨਾਸੀ ਪੁਆਇੰਟ ਚਾਰ ਕੁਇੰਟਲ ਪ੍ਰਤੀ ਹੈਕਟੇਅਰ ਹੈ, ਉਨਾਸੀ ਪੁਆਇੰਟ ਚਾਰ ਮਣ ਪ੍ਰਤੀ ਕਿੱਲਾ ਮੰਨ ਲਓ ਬਣ ਜਾਂਦੀ ਹੈ। ਤਾਂ ਜਿਹੜਾ ਇਹਦਾ ਝਾੜ ਹੈ ਉਨੱਤੀ ਸਤਾਹਠ ਤੋਂ ਪੈਂਤੀ ਪਰਸੈਂਟ ਜ਼ਿਆਦਾ ਹੈ ਅਤੇ ਜਿਹੜੀ ਤੀਹ ਛਿਆਸੀ ਵੈਰਾਈਟੀ ਹੈ ਐਚ ਡੀ ਉਹ ਤੋਂ ਤੇਰ੍ਹਾਂ ਪਰਸੈਂਟ ਜ਼ਿਆਦਾ ਇਹਦਾ ਝਾੜ ਹੈ ਜਿਹੜਾ ਇਹਨਾਂ ਵੱਲੋਂ ਕੱਢਿਆ ਗਿਆ ਜੀ। ਇਹ ਅੱਗੇ ਹੋਰ ਇਹਦਾ ਇਹ ਕਿਸਮਾਂ ਜਿਹੜੀ ਜਿਹੜਾ ਜ਼ਿਆਦਾ ਤਾਪਮਾਨ ਹੋ ਜਾਂਦਾ ਅਪ੍ਰੈਲ ਮਹੀਨੇ ਦੇ ਵਿੱਚ ਉਹਨੂੰ ਵੀ ਸਹਿਣ ਕਰਦੀ ਹੈ ਅਤੇ ਜਿਹੜਾ ਸੋਕਾ ਗਾ ਉਹਨੂੰ ਵੀ ਸਹਿਣ ਕਰ ਲੈਂਦੀ ਹੈ ਜੀ। ਅੱਗੇ ਗੱਲ ਕਰਦੇ ਹਾਂ ਇਹਦੀ ਰੋਗ ਸਹਿਣ ਦੀ ਸਮਰੱਥਾ ਅਤੇ ਜਿਹੜਾ ਕਣਕ ਦਾ ਪੀਲਾ ਰੋਗ ਅਤੇ ਭੂਰਾ ਰਤੂਆ ਇਹ ਬਿਮਾਰੀਆਂ ਹੁੰਦੀਆਂ ਨੇ ਜੀ, ਇਹਨਾਂ ਦੇ ਵੀ ਜੀ ਆਪਣਾ ਇਹ ਸਮਰੱਥਾ ਇਹਨਾਂ ਨੂੰ ਬਿਮਾਰੀਆਂ ਤੋਂ ਲੜਨ ਦੀ ਇਹਦੀ ਵੈਰਾਈਟੀ ਦੀ। ਇਸ ਤੋਂ ਇਲਾਵਾ ਜਿਹੜੀ D B W ਤਿੰਨ ਸੌ ਸਤਾਈ ਹੈ, ਕਰਨਾਲ ਬੰਟਾ ਜਿਹੜਾ ਬਿਮਾਰੀ ਹੈ ਜਿਹਦੇ ਵਿੱਚ ਦਾਣੇ ਕਾਲੇ ਹੋ ਜਾਂਦੇ ਨੇ, ਮੁਸ਼ਕ ਮਾਰਨ ਲੱਗ ਜਾਂਦੀ ਹੈ, ਤਾਂ ਕਣਕ ਦੀ ਵੈਰਾਈਟੀ ਜਿਹੜੀ ਕੁਆਲਿਟੀ ਹੈ ਜਿਹੜੀ ਉਹ ਬਹੁਤ ਖਰਾਬ ਹੋ ਜਾਂਦੀ ਹੈ, ਉਹ ਤੋਂ ਵੀ ਇਹਦੀ ਅਧਿਕ ਜਿਹੜੀ ਜ਼ਿਆਦਾ ਜਿਹੜੀ ਰੋਗ ਪ੍ਰਤੀਰੋਧਕ ਸਮਰੱਥਾ ਪਾਈ ਗਈ ਹੈ। ਅੱਗੇ ਦੀ ਗੱਲ ਕਰਦੇ ਹਾਂ ਦਾਣਿਆਂ ਦੀ ਗੁਣਵੱਤਾ।
ਜਿਹੜੇ ਖਾਣ ਦੇ ਗੁਣ ਨੇ ਇਹਦੇ ਇਹਦੇ ਤਿੰਨ ਸੌ ਸਤਾਈ ਦੇ ਵਿੱਚ ਜਿਹੜਾ ਲੋਹਾ ਹੈਗਾ ਉਨਤਾਲੀ ਪੁਆਇੰਟ ਚਾਰ ਪੀ ਪੀ ਐਮ ਹੈ, ਜ਼ਿੰਕ ਹੈ ਜਿਹੜੀ ਚਾਲੀ ਪੁਆਇੰਟ ਛੇ ਪੀ ਪੀ ਐਮ ਹੈ, ਦਾਣਾ ਦਾਣਿਆਂ ਦਾ ਸਕੋਰ ਹੈ ਜਿਹੜਾ ਚਪਾਤੀ ਸਕੋਰ ਹੈ ਉਹ ਸੱਤ ਪੁਆਇੰਟ ਸਤਾਹਠ ਆ, ਜਿਹੜਾ ਵਧੀਆ ਚੰਗਾ ਜੀ, ਖਾਣ ਦੇ ਵਿੱਚ ਚੰਗਾ ਮੰਨਿਆ ਗਿਆ। ਇਸ ਤੋਂ ਇਲਾਵਾ ਜਿਹੜਾ ਬਿਸਕੁਟ ਦਾ ਨੰਬਰ ਹੈ ਉਹ ਛੇ ਪੁਆਇੰਟ ਸੱਤ ਸੈਂਟੀਮੀਟਰ ਹੈ। ਇਹਦਾ ਬ੍ਰੈਡ ਵੀ ਜਿਹੜਾ ਵਧੀਆ ਬਣਦਾ ਜੀ। ਤਾਂ ਇਹਦੀਆਂ ਖਾਣ ਦੀਆਂ ਖਾਸੀਅਤਾਂ ਸੀਗੀਆਂ, ਕਿਉਂ ਬ੍ਰੈਡ ਕੋਈ ਵੀ ਕਣਕ ਪੈਦਾ ਹੁੰਦੀ ਹੈ ਤਾਂ ਉਹ ਖਾਣ ਵਾਸਤੇ ਵਰਤੋਂ 'ਚ ਆਉਂਦੀ ਹੈ ਜ਼ਿਆਦਾਤਰ, ਤਾਂ ਇਹ ਬਹੁਤ ਜ਼ਰੂਰੀ ਗੱਲਾਂ ਹੁੰਦੀਆਂ ਨੇ ਜਿਹਦੀਆਂ। ਤਾਂ ਜਿਹੜਾ ਕੰਪੋਸ਼ਨ ਆ ਜਿਹੜਾ ਉਹਨੂੰ ਦੂਰ ਕੀਤਾ ਜਾਵੇ, ਜਿੰਨਾ ਪ੍ਰੋਟੀਨ ਜ਼ਿਆਦਾ ਹੋਊਗਾ ਕਿਸੇ ਵੈਰਾਈਟੀ 'ਚ। ਅੱਗੇ ਗੱਲ ਕਰਦੇ ਹਾਂ ਇਹਦੀ ਇਹਦੇ ਬੀਜਣ ਤੋਂ ਜਿਹੜਾ ਬੀਜ ਦਾ ਉਪਚਾਰ ਹੈ, ਵੀ ਬੀਜ ਨੂੰ ਜਿਹੜਾ ਇਹਦਾ ਬੀਟਾਵੈਕਸ, ਇਹ ਧਨੂਕਾ ਕੰਪਨੀ ਦਾ ਆਉਂਦਾ ਬੀਟਾਵੈਕਸ, ਕਾਰਬੋ ਕਿਸ਼ਨ ਛੱਤੀ ਪੁਆਇੰਟ ਪੰਜ ਪਰਸੈਂਟ, ਥੀਰਮ ਸੈਂਤੀ ਪੁਆਇੰਟ ਪੰਜ ਪਰਸੈਂਟ ਇਹਦਾ ਹੁੰਦਾ। ਤਾਂ ਜਿਹੜਾ ਦੋ ਤੋਂ ਤਿੰਨ ਗ੍ਰਾਮ ਪ੍ਰਤੀ ਕਿੱਲੋ ਬੀਜ ਜਿਹੜਾ ਸੋਧ ਕੇ ਇਹਨੂੰ ਬੀਜਣਾ ਚਾਹੀਦਾ। ਇਹਦਾ ਬੀਜਾ ਜਿਹੜਾ ਸੋਧ ਸੋਧਣਾ ਜਿਹੜਾ ਜਿਹੜਾ ਬਹੁਤ ਜ਼ਰੂਰੀ ਹੈ, ਕਿਉਂਕਿ ਕਰਨਾਲ ਬੰਟ ਦੀ ਬਿਮਾਰੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਤਿੰਨ ਸੌ ਸਤਾਈ ਦੇ ਵਿੱਚ ਦੇਖਣ ਨੂੰ ਮਿਲੀ ਹੈ ਜੀ। ਤਾਂ ਇਹ ਜਿਹੜਾ ਬੀਟਾਵੈਕਸ ਹੈ, ਇਹ ਸਿਸਟਮ 'ਤੇ ਕੰਟੈਕਟ ਫੰਗੀਸਾਈਡ ਹੈ, ਜਿਹੜਾ ਇਹਦਾ ਕਰਨਾਲ ਬੰਟ ਬੰਟ ਅਤੇ ਹੋਰ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਜਿਹੜੀਆਂ ਹਾਨੀਕਾਰਕ ਫੰਗਸਾਂ ਹੁੰਦੀਆਂ ਨੇ ਜਿਹੜੀਆਂ ਬੀਜਣ ਸਮੇਂ ਪੈਦਾ ਹੁੰਦੀਆਂ ਨੇਗੀਆਂ, ਤਾਂ ਉਹਨਾਂ ਤੋਂ ਇਹਨੂੰ ਛੁਟਕਾਰਾ ਮਿਲਦਾ ਜੀ। ਸੁਧਾਈ ਕਰਨ ਦਾ ਜ਼ਰੂਰ ਇਹਦੀ ਸੋਧਣਾ ਬਹੁਤ ਜ਼ਰੂਰੀ ਹੈ। ਅਤੇ ਜਿਹੜਾ ਬੀਜਣ ਦਾ ਸਮਾਂ ਵੀਹ ਤੋਂ ਪੰਜ ਅਕਤੂਬਰ ਜਿਹੜਾ ਜਿਹੜਾ ਅਗੇਤੀ ਬਿਜਾਈ ਉਹ ਦੱਸਿਆ ਗਿਆ। ਅਤੇ ਜਿਹੜਾ ਬੀਜ ਆ ਜਿਹੜਾ ਚਾਲੀ ਕਿੱਲੋ ਪ੍ਰਤੀ ਹੈਕਟੇਅਰ ਹੈ ਜਿਹੜਾ ਉਹ ਹੀ ਪਾਉਣਾ ਚਾਹੀਦਾ ਜੀ। ਉਹ ਜਿਹੜੇ ਇਹ ਵੈਰਾਈਟੀ ਆ ਇਹ ਫਟਾਰ ਵਧੀਆ ਕਰਦੀ ਹੈ ਜੀ, ਜ਼ਿਆਦਾ ਬੀਜ ਪਾਉਣ ਨਾਲ ਜਿਹੜਾ ਝਾੜ ਘੱਟ ਦੂਗੀ। ਅਤੇ ਇਹਦੇ ਜਿਹੜੀ ਹੈ ਇਹਦੀ ਮੰਨ ਲਓ ਲਾਈਨਾਂ ਦੀ ਦੂਰੀ ਹੁੰਦੀ ਹੈ ਜਿਹੜੀ ਆਪਣਾ ਬਿਜਾਈ ਕਰਦੇ ਹਾਂ ਤਾਂ ਉਹ ਵੀਹ ਸੈਂਟੀਮੀਟਰ ਜਿਹੜੀ ਕਰਨੀ ਚਾਹੀਦੀ ਹੈ ਜੀ। ਇਸ ਤੋਂ ਇਲਾਵਾ ਜਿਹੜੀਆਂ ਇਹਦੇ 'ਚ ਖਾਦਾਂ ਪੈਣਗੀਆਂ ਉਹ ਨੋਰਮਲ ਖਾਦਾਂ ਪੈਣਗੀਆਂ। ਇੱਕ ਇਹਨਾਂ ਨੇ ਕਿਹਾ ਵੀ ਇਹਦੇ 'ਚ ਡੇਢ ਸੌ ਪਰਸੈਂਟ ਐਨ ਪੀ ਕੇ ਅਤੇ ਕੱਦ ਰੋਕਣ ਵਾਲੀਆਂ ਸਪਰੇਆਂ ਕਰਨੀਆਂ ਨੇ ਜੀ। ਉਹ ਡੇਢ ਸੌ ਪਰਸੈਂਟ ਕੀ ਹੁੰਦਾ? ਮੰਨ ਲਓ ਕਿ ਜਿਵੇਂ ਆਪਾਂ ਡੀ ਏ ਪੀ ਪਾਉਣੇ ਆ, ਇੱਕ ਗੱਟਾ ਪਾਉਣੇ ਆ ਤਾਂ ਉਹ ਡੇਢ ਗੱਟਾ ਪਾ ਦਿਓ, ਪੋਟਾਸ ਦਾ ਅੱਧਾ ਗੱਟਾ ਪਾਉਣੇ ਤਾਂ ਦਸ ਕਿੱਲੋ ਹੋਰ ਵਧਾ ਦਿਓ, ਨਾਈਟ੍ਰੋਜਨ ਜਿਹੜੀ ਉਹ ਡੇਢ ਗੁਣਾ ਕਰ ਦਿਓ। ਅਤੇ ਇਸ ਤੋਂ ਇਲਾਵਾ ਜਿਹੜੇ ਇਹਨਾਂ ਨੇ ਹੋਰ ਜਿਹੜੀਆਂ ਦੇਸੀ ਖਾਦਾਂ ਨੇ, ਜਿਵੇਂ ਰੂੜੀ ਦੀ ਖਾਦ ਹੈ, ਉਹ ਵੀ ਉਹ ਖਾਦ ਨੂੰ ਵੀ ਇਹ ਵਰਾਇਟੀਆਂ ਚੰਗੀ ਮੰਨਦੀਆਂ ਨੇ ਜੀਆਂ, ਤਾਂ ਉਹ ਵੀ ਜ਼ਰੂਰ ਪਾਉਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜੇ ਨਦੀਨਨਾਸ਼ਕ ਹੋ ਜਾਂਦੇ ਨੇ ਉਹਨਾਂ ਨੂੰ ਰੋਕਣ ਲਈ ਇਹ ਕਹਿੰਦੇ ਵੀ ਛੇ ਸੌ ਗ੍ਰਾਮ ਪੈਂਡੀਮੈਥਾਲਿਨ ਆ ਜਿਹੜਾ ਉਹ ਬਿਜਾਈ ਤੋਂ ਇੱਕ ਦੋ ਦਿਨਾਂ ਦੇ ਅੰਦਰ ਕਰ ਦੇਣਾ ਚਾਹੀਦਾ। ਅਤੇ ਚੌੜੇ ਪੱਤੀ ਵਾਲੇ ਨਦੀਨਾਂ ਦੀ ਰੋਕਥਾਮ ਲਈ ਟੂ ਫੋਰ ਡੀ ਦੀ ਵਰਤੋਂ ਕਰੋ ਦੋ ਸੌ ਗ੍ਰਾਮ ਪ੍ਰਤੀ ਕਿੱਲੋ ਪ੍ਰਤੀ ਏਕੜ। ਅੱਗੇ ਹੋਰ ਸਪਰੇਆਂ ਦੱਸੀਆਂ ਨੇ ਇਹਨਾਂ ਨੇ, ਜਿਵੇਂ ਅੱਗੇ ਆ ਗਿਆ।
ਆਪਣਾ ਆ ਗਈ ਟੌਪਿਕ ਵਗੈਰਾ, ਤਾਂ ਇਹ ਵੀ ਵਰਤ ਸਕਦੇ ਹਾਂ ਜੀ। ਇਹ ਕਹਿੰਦੇ ਵੀ ਜਦੋਂ ਅਗੇਤੀ ਬਿਜਾਈ ਕਰਦੇ ਹਾਂ ਤਾਂ ਉਹਦੇ 'ਚ ਜਦੋਂ ਆਪਾਂ ਡੇਢ ਪਰਸੈਂਟ ਡੇਢ ਸੌ ਪਰਸੈਂਟ ਐਨ ਪੀ ਕੇ ਖਾਦਾਂ ਜਿਹੜੀਆਂ ਜ਼ਿਆਦਾ ਪਾ ਦਾਂਗੇ, ਨਾਈਟ੍ਰੋਜਨ, ਪੋਟਾਸ ਅਤੇ ਫਾਸਫੋਰਸ ਆ ਜਿਹੜੀ ਜ਼ਿਆਦਾ ਪਾ ਦਾਂਗੇ, ਤਾਂ ਉਹਨੂੰ ਰੋਕਣ ਲਈ ਆਪਾਂ ਨੂੰ ਕਲੋਰ ਮਾਈਕਰੋਵੇਟ ਕਲੋਰਾਈਡ ਸੀ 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 ਅਤੇ ਟੈਬੂਕੋਨਾਜ਼ੋਲ ਇਹਦੇ ਦੋ ਵਾਰੀ ਸਪਰੇਅ ਕਰਨੇ ਪੈਣਗੇ ਜੀ। ਇਹ ਜਿਹੜੀ ਆਪਣੀ ਇਹ ਜਿਹੜੀ ਹੈਗੀ ਹੈ ਦਵਾਈ ਹੈ, ਇਹ ਜਿਹੜੀ ਹੁੰਦੀ ਹੈ ਜਿਵੇਂ ਲਿਓਸਿਨ ਆ ਜਿਹੜੀ ਉਹ ਦੋ ਸੌ ਐਮ ਐਲ ਅਤੇ ਟੈਬੂਕੋਨਾਜ਼ੋਲ ਪੱਚੀ ਪਰਸੈਂਟ ਜਿਹੜਾ ਸੌ ਐਮ ਐਲ, ਉਹ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਮੰਨ ਲਓ ਇਹਦੇ 'ਚ ਵਰਤਣਾ ਚਾਹੀਦਾ ਕੱਦ ਰੋਕਣ ਵਾਸਤੇ। ਅਤੇ ਜਿਹੜਾ ਕੱਦ ਰੋਕਣ ਦਾ ਜਿਹੜਾ ਉਹ ਪਹਿਲੇ ਪਹਿਲੀ ਗੰਢ ਨਿਕਲਦੀ ਹੈ ਜਿਹੜੀ ਉਹ 'ਤੇ ਕਰਨਾ ਅਤੇ ਝੰਡਾ ਪੱਤਾ ਨਿਕਲਣ ਵੇਲੇ ਉਦੋਂ ਕਰ ਨਿਕਲਣ ਵੇਲੇ ਉਦੋਂ ਕਰਨਾ ਜੀ ਇਹਦੀ ਸਪਰੇਅ ਜਿਹੜੀ ਕੱਦ ਰੋਕਣ ਵਾਲੀ ਦੀ। ਕੱਦ ਰੋਕਣ ਦਾ ਕਿਉਂ, ਜਦੋਂ ਮੰਨ ਲਓ ਇਹਦੀਆਂ ਪਹਿਲਾਂ ਐਡਵਾਂਸ ਬਿਜਾਈ ਦੇ ਵਿੱਚ ਜਦੋਂ ਆਪਾਂ ਇਹਦੇ 'ਚ ਡੇਢ ਸੌ ਪਰਸੈਂਟ ਜ਼ਿਆਦਾ ਖਾਦਾਂ ਪਾਵਾਂਗੇ ਤਾਂ ਇਹਦਾ ਕੱਦ ਵੀ ਜ਼ਿਆਦਾ ਬਣ ਜਾਊਗਾ ਜੀ। ਤਾਂ ਉਹਨੂੰ ਰੋਕਣ ਲਈ ਇਹਨਾਂ ਨੇ ਕੱਦ ਕੰਟਰੋਲ ਕਰਨ ਵਾਲੀਆਂ ਸਪਰੇਆਂ ਦੀ ਸਿਫਾਰਸ਼ ਕੀਤੀ ਹੈ। ਇਹਦੇ ਨਾਲ ਤਣਾ ਮਜ਼ਬੂਤ ਹੋ ਜਾਊਗਾ, ਡਿੱਗਣ ਤੋਂ ਬਚਾਅ ਹੋ ਜਾਊਗਾ ਅਤੇ ਦਾਣੇ ਜਿਹੜੇ ਮੋਟਾ ਹੋ ਜਾਣਗੇ। ਇਹ ਸਿਰਫ ਜਿਹੜਾ ਅਗੇਤੀ ਬਿਜਾਈ ਹੈ, ਜਿਹੜਾ ਮੰਨ ਲਓ ਦਰਮਿਆਨੀ ਬਿਜਾਈ ਦੇ ਵਿੱਚ ਇਹਦੀ ਸਪਰੇਅ ਕਰਨ ਦੀ ਕੱਦ ਰੋਕਣ ਵਾਲੀ ਦੀ ਕੋਈ ਲੋੜ ਨਹੀਂ। ਇਸ ਤੋਂ ਇਲਾਵਾ ਜਿਹੜਾ ਤੇਲਾ ਚੇਪਾ ਉਹਨੂੰ ਰੋਕਣ ਵਾਸਤੇ ਇਮੀਡਾ ਕਲੋਰ ਪਰਸੈਂਟ ਇਮੀਡਾ ਕਲੋਰ ਪਿਡ ਸੱਤ ਸੱਤਰ ਸਤਾਰਾਂ ਪੁਆਇੰਟ ਅੱਠ ਪਰਸੈਂਟ ਐਸ ਐਲ ਦੀ ਚਾਲੀ ਐਮ ਐਲ ਪ੍ਰਤੀ ਏਕੜ ਛਿੜਕਾਅ ਕਰਨਾ ਚਾਹੀਦਾ। ਅਤੇ ਸਿਉਂਕ ਨੂੰ ਸਿਉਂਕ ਤੋਂ ਰੋਕਣ ਲਈ ਫਿਪਰੋਨਿਲ ਆ ਜਿਹੜਾ ਜ਼ੀਰੋ ਪੁਆਇੰਟ ਤਿੰਨ ਜੀ ਆਰ ਦਸ ਕਿਲੋ ਪ੍ਰਤੀ ਏਕੜ ਇਹਦੀ ਸਿਫਾਰਸ਼ ਕੀਤੀ ਗਈ ਹੈ। ਜਿਹੜੀ ਸਿੰਚਾਈ ਹੈ ਜਿਹੜੀ ਇਹਦੀ ਪੰਜ ਸੇ ਪਾਣੀ ਦੀ ਜ਼ਰੂਰਤ ਪੈਂਦੀ ਹੈ। ਪਹਿਲੀ ਸਿੰਚਾਈ ਹੈ ਵੀਹ ਤੋਂ ਪੱਚੀ ਦਿਨਾਂ ਦੇ ਬਾਅਦ ਤੇ ਅਤੇ ਅਗਲੀਆਂ ਸਿੰਚਾਈਆਂ ਵੀਹ ਤੋਂ ਪੱਚੀ ਦਿਨਾਂ ਦੇ ਅੰਤਰਾਲ 'ਤੇ ਕਰਨੀਆਂ ਚਾਹੀਦੀਆਂ। ਹੋਰ ਜਿਹਦੇ ਬਾਰੇ ਜਿਹੜਾ ਇਹਦਾ ਐਵਰੇਜ ਝਾੜ ਹੈ ਇਕੱਤੀ ਪੁਆਇੰਟ ਸੱਤਰ ਛਿਹੱਤਰ ਪ੍ਰਤੀ ਏਕੜ ਹੈ ਅਤੇ ਜਿਹੜੀ ਵੱਧ ਤੋਂ ਵੱਧ ਝਾੜ ਲੈਣ ਦੀ ਸਮਰੱਥਾ ਜਿਹੜੀ ਪੈਂਤੀ ਕੁਇੰਟਲ ਹੈ। ਬਹੁਤ ਜ਼ਿਆਦਾ ਇਹਦੀ ਮੰਨ ਲਓ ਝਾੜ ਦੇਣ ਦੀ ਸਮਰੱਥਾ ਆਈ ਸੀ ਆਰ ਦੀ ਵਰਾਇਟੀ ਦੀ। ਤਾਂ ਇਹ ਜਿਹੜੀਆਂ ਗੱਲਾਂ ਸੀਗੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ। ਵੀਡੀਓ ਕਿਵੇਂ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ। ਧੰਨਵਾਦ ਜੀ।